ਬਜ਼ੁਰਗਾਂ ਨੂੰ ਪੁੱਛਿਆ, ਕਹਿੰਦੇ ਮੁੰਡੇ ਨੇ ਬਾਹਰ ਕੱਢਤਾ ਘਰੋਂ। ਬਾਪੂ, ਕਿਹੜਾ ਪਿੰਡ ਆਪਣਾ?
ਮੇਸਰੀ ਜੱਦੀ।
ਮੇਸਰੀ ਪਿੰਡ ਹੈ ਇਹਨਾਂ ਦਾ ਜੱਦੀ। ਉਦੋਂ ਬਾਅਦ ਚ ਕਈ ਦਰ ਦਰ ਤੇ ਕਹਿੰਦੇ ਸਾਨੂੰ ਠੋਕਰਾਂ ਖਾਣੀਆਂ ਪਈਆਂ, ਕਿਤੇ ਕਹਿੰਦੇ ਅਸੀਂ ਕਿੱਥੇ ਰਹਿੰਦੇ ਆਂ, ਕਿਤੇ ਕਿੱਥੇ ਰਹਿੰਦੇ ਆਂ, ਐਵੇਂ ਹੀ ਆ ਨਾ?
ਹਾਂ, ਹਾਂ।
ਨਹੀਂ, ਜਾਣੀ ਹੁਣ ਤੁਹਾਡੇ ਕੋਲੇ ਕੋਈ ਹੋਰ ਰੋਟੀ ਪਾਣੀ ਦਾ ਸਾਧਨ ਹੈ ਨਹੀਂ, ਤੁਸੀਂ ਐਂ ਗੁਜ਼ਾਰਾ ਕਰਦੇ ਆ?
ਹਾਂ।
ਕੋਈ ਸਾਧਨ ਨਹੀਂ।
ਆਪਾਂ ਕਹਿੰਦੇ ਨੇ ਨਾ ਮੰਗਤੇ, ਆਪਾਂ ਕਈ ਬੰਦੇ ਕਹਿੰਦੇ ਮੰਗਤੇ, ਮੰਗਤਿਆਂ ਦਾ ਫਰਕ ਹੁੰਦਾ, ਜਿਹੜੇ ਹੁੰਦੇ ਨਾ ਜਵਾਨ ਹੱਟੇ ਕੱਟੇ, ਆਇਆ ਕਰੋ ਕੁਛ। ਹੁਣ ਤਾਂ ਬਾਈ ਜਿਹੜੇ ਬੰਦੇ ਬਾਹਰਲੀਆਂ ਸਟੇਟਾਂ ਦੇ ਵੀ ਆ ਕੇ ਮੰਗਦੇ ਆ, ਚੰਗੇ ਭਲੇ ਜਿਹੜੇ ਹੱਟੇ ਕੱਟੇ ਆ, ਉਹਨਾਂ ਨੂੰ ਕੱਢ ਦਿਆ ਕਰੋ, ਛੱਡ ਦਿਆ ਕਰੋ, ਕੋਈ ਚੱਕਰ ਨਹੀਂ। ਜਿਹੜੇ ਬੰਦੇ ਤੋਂ ਕੰਮ ਨਹੀਂ ਹੁੰਦਾ, ਬਜ਼ੁਰਗ ਆ ਜਿਹਨੇ ਸਾਰੀ ਉਮਰ ਕੰਮ ਕੀਤਾ ਤੇ ਉਹਨੂੰ ਐਂਡ ਤੇ ਘਰ ਵੀ ਨਹੀਂ ਨਸੀਬ ਹੋਇਆ। ਤੇ ਇਸ ਤਰ੍ਹਾਂ ਦੇ ਬਜ਼ੁਰਗ ਜੇ ਤੁਹਾਨੂੰ ਕੋਈ ਮਿਲਦਾ, ਉਹਨਾਂ ਦੀ ਗੱਲਬਾਤ ਸੁਣ ਲਿਆ ਕਰੋ। ਘਰੋਂ ਇਹਨਾਂ ਨੂੰ ਕੱਢਤਾ ਵਿਚਾਰੇ ਆਏਂ, ਕਹਿੰਦੇ ਵੀ ਕਿਤੇ ਰਿਸ਼ਤੇਦਾਰੀਆਂ 'ਚ ਵੀ ਕਈ ਵਾਰੀ ਰਹਿੰਦੇ, ਰਹਿਣਾ ਪੈਂਦਾ ਇਹਨਾਂ ਨੂੰ, ਮਜਬੂਰ ਆ। ਬਾਪੂ ਜੀ, ਤੁਹਾਡੇ ਕੋਲ ਕੋਈ ਮੋਬਾਈਲ ਹੈਗਾ?
ਨਾ।
ਕੋਈ ਮੋਬਾਈਲ ਨਹੀਂ ਇਹਨਾਂ ਕੋਲੇ। ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਤੁਹਾਡੀ ਵੀਡੀਓ ਬਣਾ ਕੇ ਪਾ ਦਿੰਨੇ ਆਂ, ਵੀ ਜੇ ਕੋਈ ਸਾਡਾ ਭਰਾ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਵਾ ਤਾਂ ਤੁਸੀਂ ਆਪਦਾ ਨੰਬਰ ਦੇ ਦਿਓ। ਇਹ ਕਹਿੰਦੇ ਸਾਡਾ ਕੋਈ ਨੰਬਰ ਨਹੀਂ। ਮੈਨੂੰ ਆਂਹਦੇ ਵੀ ਤੂੰ ਆਪਦਾ ਨੰਬਰ ਦੇ ਦੇ ਤੇ ਆਪਦਾ ਨੰਬਰ ਸਾਨੂੰ ਦੇ ਦੇ, ਵੀ ਤੈਨੂੰ ਅਸੀਂ 5-7 ਦਿਨਾਂ ਬਾਅਦ ਫੋਨ ਲਾ ਕੇ ਪੁੱਛਾਂਗੇ, ਤੇ ਨਹੀਂ ਤਾਂ ਤੇਰੇ ਪਿੰਡ ਦੁਕਾਨ ਜਿਹੜੀ ਮੇਰੀ ਅੱਡੇ ਤੇ ਆ, ਤੇ ਉੱਥੇ ਦੁਕਾਨ ਤੇ ਆ ਕੇ ਤੈਨੂੰ ਮਿਲ ਲਾਂਗੇ। ਬਾਪੂ, ਇਹੀ ਗੱਲ ਹੋਈ ਹੈ ਨਾ?
ਹਾਂ।
5-7 ਦਿਨਾਂ ਬਾਅਦ ਮੈਨੂੰ ਮਿਲਣ ਆਉਣਗੇ। ਮੈਂ ਕਿਹਾ ਵੀ ਮੈਨੂੰ ਮਿਲਣ ਵੀ ਨਾ ਆਇਓ, ਤੁਸੀਂ ਮੈਨੂੰ ਫੋਨ ਲਾ ਦਿਓ। ਤੁਸੀਂ ਜਿੱਥੇ ਵੀ ਹੋਏ, ਆਪਾਂ ਤੁਹਾਨੂੰ ਜਿਹੜੀ ਵੀ ਸੰਗਤ ਨੇ ਸੇਵਾ ਭੇਜੀ, ਆਪਾਂ ਪਹੁੰਚਦੀ ਕਰਾਂਗੇ, ਨਾਲ ਵੀਡੀਓ ਬਣਾਵਾਂਗੇ। ਜੇ ਸੰਗਤ ਨੇ ਸੇਵਾ ਭੇਜੀ।
ਹਾਂਜੀ।
ਠੀਕ ਆ, ਤੇ ਯਾਰ ਜ਼ਰੂਰ ਮਦਦ ਕਰਿਆ ਕਰੋ ਯਾਰ, ਬਜ਼ੁਰਗ ਹੈਗੇ ਆ, ਇਹ ਵੀ ਬਹੁਤ ਵੱਡਾ ਇੱਕ ਪੁੰਨ ਆ।
ਪਰਉਪਕਾਰ ਆ ਵੱਡਾ।
ਹਨਾ? ਕਿਵੇਂ ਯਾਰ, ਜੇ ਸੋਚ ਕੇ ਵੇਖੋ ਵੀ ਆਪਣੇ ਬਜ਼ੁਰਗਾਂ ਨੂੰ ਐਂ ਤੁਰਨਾ ਪਵੇ ਯਾਰ, ਐਂ ਘਰ ਘਰ ਮੰਗਣਾ ਕਿੰਨਾ ਔਖਾ ਯਾਰ, ਪਤਾ ਨਹੀਂ ਕਿਸੇ ਨੇ ਕੀ ਬੋਲਣਾ।
ਹਾਂ ਨਾ, ਮੰਗਣ ਗਿਆ ਮਰ ਗਿਆ।
ਹੈਂ? ਹੁੰਦੇ ਕਿੱਡੀ ਮਜਬੂਰੀ ਆ ਬਾਪੂ।
ਉਹ ਵੀ ਮਰ ਗਿਆ।
ਹਾਂ, ਤੇ ਦੁੱਖ ਐਂ ਆਉਂਦਾ ਵਾ ਜਦੋਂ ਜਿਨ੍ਹਾਂ ਨੇ ਪਾਲੇ ਆ ਤੇ ਜਦੋਂ ਘਰੋਂ ਧੱਕੇ ਮਾਰ ਕੇ ਕੱਢ ਦਿੰਦੇ ਆ ਯਾਰ, ਉਦੋਂ ਬਹੁਤ ਦੁੱਖ ਲੱਗਦਾ। ਤੇ ਇਹੋ ਜਿਹੀਆਂ ਚੀਜ਼ਾਂ ਨੂੰ ਇਗਨੋਰ ਨਾ ਕਰਿਆ ਕਰੋ, ਇਹਨਾਂ ਦੀ ਆਪਾਂ ਮਦਦ ਜ਼ਰੂਰ ਕਰਨੀ ਆ। ਜਿਹੜੇ ਬੰਦੇ ਨੇ ਸੇਵਾ ਭੇਜੀ, ਪ੍ਰੋਪਰ ਨਾਂ ਲਿਖ ਕੇ, ਪ੍ਰੋਪਰ ਉਹ ਬੰਦੇ ਦੀ ਜਦੋਂ ਆਪਾਂ ਵੀਡੀਓ ਬਣਾਈ, ਉਹਦਾ ਨਾਮ ਲਿਖ ਕੇ ਬਾਪੂ ਦੇ ਸਾਹਮਣੇ ਵੀਡੀਓ ਬਣਾਵਾਂਗੇ ਵੀ ਇੰਨੀ ਸੇਵਾ ਆਈ ਆ, ਆਹ ਬੰਦੇ ਨੇ ਭੇਜੀ ਆ, ਤੇ ਆਪਾਂ ਤੁਹਾਨੂੰ ਜ਼ਰੂਰ ਇਹਨਾਂ ਤੱਕ ਪਹੁੰਚਦੀ ਕਰਾਂਗੇ। ਤੇ ਬੇਨਤੀ ਇਹ ਆ ਵੀ ਜਦੋਂ ਵੀ ਕੋਈ ਆਉਂਦਾ ਵਾ ਕੋਈ ਆਪਣੇ ਦਰ ਤੇ, ਅਗਲਾ ਆਸ ਲਾ ਕੇ ਆਉਂਦਾ ਵਾ। ਮੈਂ ਫੇਰ ਕਹਿੰਦਾ ਵੀ ਜਿਹੜੇ ਹੱਟੇ ਕੱਟੇ ਆ, ਜਿਨ੍ਹਾਂ ਨੂੰ ਕੁਛ ਨਹੀਂ ਹੋਇਆ, ਚੰਗੇ ਭਲੇ ਤੰਦਰੁਸਤ ਆ, ਉਹਨਾਂ ਨੂੰ ਭਲਾ ਯਾਰ ਭਜਾ ਦਿਆ ਕਰੋ। ਪਰ ਜਿਹੜਾ ਬੰਦਾ ਕੋਈ ਅੰਗਹੀਣ ਆ ਜਾਂ ਜਿਹੜਾ ਬੰਦਾ ਕੋਈ ਨਹੀਂ ਕਮਾ ਸਕਦਾ, ਕੋਈ ਕਿੱਡਾ ਮਜਬੂਰ ਆ, ਕਿਵੇਂ ਕਿਸੇ ਦੇ ਦਰ ਤੇ ਜਾਂਦਾ ਵਾ, ਤਾਂ ਉਹਦਾ ਯਾਰ ਤੁਸੀਂ ਜ਼ਰੂਰ ਸਾਥ ਦਿਆ ਕਰੋ। ਮੁੜਕੋ ਮੁੜਕੀ ਹੋਏ ਪਏ ਆ। ਮੈਂ ਪੁੱਛਿਆ ਪਾਣੀ, ਕਹਿੰਦੇ ਪੀਣਾ ਵਾ, ਤੇ ਖਬਰਾਂ ਕਦੋਂ ਦਾ ਪਾਣੀ ਵੀ ਨਾ ਪੁੱਛੇ, ਕੌਣ ਪੁੱਛਦਾ ਯਾਰ, ਬਿਜ਼ੀ ਹੈਗੇ ਆਪਾਂ, ਫੋਨਾਂ 'ਚ ਵੜੇ ਆ, ਏਸੀ ਛੱਡੇ ਆ। ਤੇ ਇਸ ਕਰਕੇ ਧਿਆਨ ਦਿਆ ਕਰੋ ਯਾਰ, ਇਹ ਵੀ ਇਨਸਾਨ ਆ, ਇਹਨਾਂ 'ਚ ਵੀ ਵਾਹਿਗੁਰੂ ਵਸਦਾ ਵਾ, ਰੱਬ ਵਸਦਾ ਵਾ, ਤੇ ਆਪਾਂ ਇਹਨਾਂ ਦੀ ਮਦਦ ਜਿੰਨੀ ਹੋ ਸਕੇ ਜ਼ਰੂਰ ਕਰਨੀ ਆ। ਠੀਕ ਹੈ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।